ਹਾਂਜੀ ਦੋਸਤੋ, ਤੁਸੀਂ ਜੁੜ ਗਏ ਹੋ Brar farming sehna khera ਦੇ ਨਾਲ ਤੇ ਮੈਂ ਤੁਹਾਡਾ ਦੋਸਤ ਗੁਰਸੇਵਕ ਸਿੰਘ ਬਰਾੜ। ਆਪਾਂ ਹਾਈਵੇ ਤੇ ਖੜੇ ਹਾਂ ਬਾਈ ਜੀ, ਅੰਮ੍ਰਿਤਸਰ ਨੂੰ ਜਿਹੜਾ ਜਾਂਦਾ। ਇੱਥੇ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ ਢਾਬਾ ਬਾਈ ਹੋਰਿਆਂ ਦਾ, ਤੇ ਆਹ ਸਾਹਮਣੇ ਹੈਗਾ ਭਰਾਵਾਂ ਦੀ ਹਵੇਲੀ ਆ ਬਾਈ ਜੀ। ਇਹ ਜਿਹੜਾ ਹੈਗਾ ਹਰੀਕਿਆਂ ਤੋਂ ਨਿਕਲ ਕੇ ਤਿੰਨ ਕਿਲੋਮੀਟਰ ਹੈ। ਆਹ ਬੋਰਡ ਤੇ ਚਹਿਲ ਬਾਈ ਝਾਤ ਮਰਵਾ ਦੇ ਵੀ ਜਿੰਨੀਆਂ ਵੀ ਗੁਰੂ ਧਾਮਾਂ ਨੂੰ ਸੰਗਤਾਂ ਜਾਂਦੀਆਂ ਉਹਨਾਂ ਵਾਸਤੇ ਚਾਹ ਦਾ ਕੱਪ ਹੈ ਸਿਰਫ ਦਸ ਰੁਪਏ ਦਾ। ਊਂ ਆਪਾਂ ਨੂੰ ਪਤਾ ਕੀ ਰੇਟ ਰੋਟੀ ਪੈਂਦੀ ਹੈ, ਇੱਥੇ ਸਿਰਫ ਇੱਕ ਸੌ ਵੀਹ ਰੁਪਏ ਦੀ ਥਾਲੀ ਆ। ਪਰ ਜਿੰਨੀਆਂ ਸੰਗਤਾਂ ਜਿਹੜੀਆਂ ਸ਼ਰਧਾਲੂ ਕੋਈ ਪੈਦਲ ਆਉਂਦੇ ਆ, ਕੋਈ ਦਰਬਾਰ ਸਾਹਿਬ ਵਾਲੀਆਂ ਸੰਗਤਾਂ, ਉਹਨਾਂ ਨੂੰ ਤਾਂ ਬਾਈ ਹੋਰਿਆਂ ਨੇ ਬਿਲਕੁਲ ਹੀ ਫ੍ਰੀ ਕੀਤਾ ਹੋਇਆ। ਤੇ ਸਾਹਮਣੇ ਆਪਾਂ ਚੱਲਦੇ ਹਾਂ ਬਾਈ ਜੀ, ਤੁਹਾਨੂੰ ਦਿਖਾਉਣੇ ਆ ਵਿਊ ਕਿੰਨਾ ਪਿਆਰਾ ਬਣਿਆ ਹੋਇਆ। ਇੱਥੇ ਤੁਹਾਨੂੰ ਹੋਰ ਦਿਖਾਉਣੇ ਆ ਜੀ, ਸਾਹਮਣੇ ਨੋਟ ਕਰ ਲਓ, ਭਰਾਵਾਂ ਦੀ ਹਵੇਲੀ ਹੈ, ਪੂਰਾ ਸੋਹਣਾ ਵਿਊ ਹੈ, ਪੂਰੀ ਵਧੀਆ ਪਾਰਕਿੰਗ ਹੈ, ਸਾਫ਼ ਸੁਥਰੇ ਬਾਥਰੂਮ ਹੈ, ਹੱਟ ਬਣੀ ਹੋਈ ਹੈ, ਬਾਹਰ ਬਹਿ ਕੇ ਨਜ਼ਾਰਾ ਲੈਣਾ। ਉਹੀ ਹਵੇਲੀ ਵਾਂਗੂ ਪੁਰਾਣਾ ਟਰੈਕਟਰ ਖੜਾ ਆਹ। ਸੱਜੇ ਨਿਗਾਹ ਮਰਵਾ ਦੇ ਮੇਰਾ ਵੀਰ, ਜੇ ਬੱਚੇ ਨਾਲ ਆਏ ਆ ਤਾਂ ਝੂਲੇ ਝਾਲਿਆਂ ਦਾ ਪੂਰਾ ਪ੍ਰਬੰਧ ਕੀਤਾ ਹੋਇਆ। ਅੱਗੇ ਆਪਾਂ ਚੱਲਦੇ ਹਾਂ ਬਾਈ ਜੀ ਅੰਦਰ ਨੂੰ, ਤੁਹਾਨੂੰ ਦਿਖਾਉਣੇ ਆ ਬਾਈ ਜੀ ਮਾਹੌਲ। ਬਾਈ ਦੀਆਂ ਇੱਧਰ ਫੋਟੋਆਂ ਦਿਖਾ ਦੇ, ਦੀਪ ਸਿੱਧੂ ਦਾ ਤੇ ਬਾਈ ਸਿੱਧੂ ਮੂਸੇ ਵਾਲੇ ਦਾ ਪੂਰਾ ਤਕੜਾ ਹੀ ਫੈਨ ਆ, ਜਿਹੜੇ ਕਿ ਆਪਣੇ ਬਹੁਤ ਵਧੀਆ ਪੰਜਾਬ ਦੇ ਸਟਾਰ ਸੀ, ਪਰ ਕਿਸੇ ਗੱਲ ਕਰਕੇ ਖੋਹੇ ਗਏ ਗੈਂਗਸਟਰਾਂ ਕਰਕੇ। ਚਲੋ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ ਮਾਹੌਲ ਅੰਦਰ ਦਾ, ਪੂਰਾ ਸੋਹਣਾ ਮਾਹੌਲ ਬਣਿਆ ਹੋਇਆ। ਬਾਈ ਮਨਜੀਤ ਹੋਰੀ ਆਪ ਜ਼ਿਮੀਂਦਾਰ ਆ, ਸਾਹਮਣੇ ਤੁਰੇ ਆਉਂਦੇ ਆ, ਤੁਹਾਡੀ ਇਹ ਤੋਂ ਬਾਅਦ ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਉਣੀ ਹੈ। ਚਲੋ ਜੀ ਗੱਲਬਾਤ ਸ਼ੁਰੂ ਕਰਦੇ ਬਾਈ ਮਨਜੀਤ ਹੋਰਾਂ ਨਾਲ। ਬਾਈ ਤੁਹਾਡਾ ਵੱਖਰਾ ਜਿਹਾ ਕਨਸੈਪਟ ਦੇਖ ਕੇ ਅਸੀਂ ਇੱਥੇ ਰੁਕ ਗਏ, ਮਜਬੂਰੀ ਬਣ ਗਈ। ਜਿਹੜਾ ਤੁਹਾਡਾ ਬੋਰਡ ਲੱਗਿਆ ਸੀ ਵੀ ਸੰਗਤਾਂ ਵਾਸਤੇ, ਤੁਹਾਡੇ ਮਨ 'ਚ ਇੰਨੀ ਸ਼ਰਧਾ ਹੈ ਵੀ ਤੁਸੀਂ ਜਿਹੜਾ ਖਾਣੇ ਦੇ ਰੇਟ ਬਹੁਤ ਜ਼ਿਆਦਾ ਜਿਹੜੇ ਘੱਟ ਕਰਕੇ ਰੱਖੇ ਹੋਏ।
ਜ਼ਰੂਰ ਵੀਰ ਜੀ, ਮੇਨ ਸਭ ਤੋਂ ਵੱਡਾ ਮਕਸਦ ਇਹ ਹੈ ਕਿ ਆਪਣਾ ਨਾ ਜਿਹੜਾ ਆਪਣਾ ਸਿੱਖ ਭਾਈਚਾਰੇ ਦਾ ਜਾਂ ਕੋਈ ਵੀ ਆਪਾਂ ਭਾਈਚਾਰੇ ਕਿਸੇ ਨੂੰ ਆਪਾਂ ਰੋਕ ਟੋਕ ਨਹੀਂ।
ਜੀ ਬਾਈ।
ਮੇਨ ਆਪਾਂ ਜਿਹੜਾ ਆਪਣੇ ਗੁਰੂਆਂ ਪੀਰਾਂ ਨੇ ਜੋ ਆਪਾਂ ਨੂੰ ਸਿਖਾਇਆ ਸੀਗਾ, ਜੇ ਆਪਾਂ ਉਹਦੇ ਅਕੋਰਡਿੰਗ ਚੱਲੀਏ ਨਾ, ਆਪਾਂ ਕਿਸੇ ਮਸਲੇ ਲਈ ਘਾਟਾ ਨਹੀਂ ਖਾਂਦੇ।
ਜੀ ਬਾਈ। ਹਾਂਜੀ ਹਾਂਜੀ।
ਜਿਹੜਾ ਬਾਹਰ ਸੰਗਤ ਦਾ ਬੋਰਡ ਲੱਗਾ ਨਾ, ਸੰਗਤ ਦਰਬਾਰ ਸਾਹਿਬ ਦੀ, ਮੇਰੇ ਲਈ ਸੰਗਤ ਦਾ ਰੂਪ ਹੀ ਆ।
ਜੀ ਬਾਈ।
ਮੇਰੇ ਵੱਲੋਂ ਕੋਈ ਵੀ ਆਵੇ ਜਿਹੜਾ ਪੈਦਲ ਯਾਤਰਾ ਵਾਲੇ ਆ, ਬਿਲਕੁਲ ਫ੍ਰੀ ਪ੍ਰਸ਼ਾਦਾ ਪਾਣੀ ਜੋ ਵੀ ਨਾ ਛਕਣਾ ਵਾ, ਪੈਦਲ ਯਾਤਰਾ ਭਾਵੇਂ ਸੌ ਰੁਪਏ ਦਾ ਭਾਵੇਂ
ਹਾਂਜੀ। ਅੱਛਾ ਬਾਈ ਜੀ, ਕੋਈ ਵੀ ਜਿਹੜੇ ਸ਼ਰਧਾਲੂ ਦਰਬਾਰ ਸਾਹਿਬ ਨੂੰ ਜਾਣ ਵਾਲੇ ਕੋਈ ਪੈਦਲ ਆਉਂਦੇ ਆ, ਉਹਨਾਂ ਦੀ ਸ਼ਰਧਾ ਤੇ ਬਾਈ ਹੋਰਿਆਂ ਦੇ ਇੱਥੇ ਰੁਕਦੇ ਆ ਕੇ, ਤਾਂ ਜਿਹੜਾ ਉਹਨਾਂ ਦਾ ਖਾਣਾ ਹੈਗਾ, ਜਿਹੜਾ ਉਹਨਾਂ ਲਈ ਲੰਗਰ ਦੀ ਜਿਹੜੀ ਵਿਵਸਥਾ ਬਾਈ ਹੋਰਿਆਂ ਵੱਲੋਂ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ। ਇੱਕ ਬਾਈ ਉਹ ਨਵੀਂ ਜੀ ਚੀਜ਼ ਚਹਿਲ ਬਾਈ ਨਿਗਾਹ ਮਰਵਾ ਦਿਓ ਵੀ ਕੋਈ ਵੀ ਬੰਦਾ ਇੱਥੋਂ ਆ ਕੇ ਬਾਈ ਖਾਣਾ ਖਾਂਦਾ ਹੈ, ਉਹਦਾ ਆਰਡਰ ਸੱਤ ਸੌ ਰੁਪਏ ਦਾ ਛੇ ਸੌ ਨੜਿਨਵੇਂ ਤੋਂ ਪਲੱਸ ਹੋ ਜਾਂਦਾ। ਬਾਈ ਹੋਰਾਂ ਨੇ ਕਾਰ ਵਾਸ਼ ਦੀ ਸੁਵਿਧਾ ਜਿਹੜੀ ਬਿਲਕੁਲ ਫ੍ਰੀ ਰੱਖੀ ਹੋਈ ਹੈ।
ਜੀ।
ਇਹ ਬਾਈ ਕਨਸੈਪਟ ਕਿਵੇਂ ਆਇਆ ਤੁਹਾਡੇ ਦਿਮਾਗ 'ਚ?
ਬਸ ਵੀਰੇ ਬੈਠਾ ਬੈਠਾ ਦਿਮਾਗ 'ਚ ਆਈ ਇੱਕ ਚੀਜ਼ ਕਿ ਕਸਟਮਰ ਨੂੰ ਕੁਝ ਅਲੱਗ ਦੇਈਏ।
ਹਾਂਜੀ ਹਾਂਜੀ।
ਇਹਦੇ ਨਾਲ ਦੋ ਚੀਜ਼ਾਂ ਹੋ ਗਈਆਂ ਕਿ ਜਿਹੜਾ ਕਾਰ ਵਾਸ਼ ਵਾਲਾ ਸੀ ਉਹ ਫ੍ਰੀ ਬੈਠਾ ਸੀ, ਉਹਨੂੰ ਵੀ ਰੁਜ਼ਗਾਰ ਮਿਲ ਗਿਆ, ਤੇ ਮੇਰੀ ਵੀ ਇੱਕ ਕਸਟਮਰ ਨੂੰ ਇੱਕ ਵੱਖਰੀ ਅਟਰੈਕਟਿਵ ਖਿੱਚ ਜਿਹੀ ਬਣ ਗਈ ਵੀ ਇੱਕ ਕਸਟਮਰ ਨੂੰ ਇੱਕ ਤਾਂ ਕਸਟਮਰ ਜਿਵੇਂ ਆਰਡਰ ਲੱਗਦਾ ਪਿਆ, ਕਸਟਮਰ ਜਿਵੇਂ ਕਾਹਲਾ ਪੈਂਦਾ ਵਾ, ਉਹਨੂੰ ਪਤਾ ਵੀ ਮੇਰੀ ਗੱਡੀ ਵਾਸ਼ ਹੋ ਰਹੀ ਹੈ।
ਹਾਂਜੀ। ਜੀ ਬਾਈ। ਹਾਂਜੀ। ਜੀ ਬਾਈ।
ਗੱਡੀ ਵਾਸ਼ ਹੋਣ ਤੋਂ ਬਾਅਦ ਕਸਟਮਰ ਨੂੰ, ਤੇ ਜੇ ਮੰਨ ਕੇ ਚਲੋ ਕਸਟਮਰ ਗੱਡੀ ਨਹੀਂ ਵਾਸ਼ ਕਰਾਉਂਦਾ, ਅਸੀਂ ਉਹਨੂੰ ਖੁਦ ਕਹਿ ਦਿੰਦੇ ਬਾਈ ਤਾਂ ਤੇਰਾ ਸੱਤ ਭਾਈ ਤੇਰਾ ਸੱਤ ਸੌ ਤੋਂ ਪਲੱਸ ਆਰਡਰ ਹੋ ਗਿਆ ਵਾ, ਆਹ ਤੇਰੇ ਲੈਸ।
ਹਾਂਜੀ ਹਾਂਜੀ। ਅੱਛਾ, ਜੇ ਕਿਸੇ ਨੇ ਕਹਿਤਾ ਵੀ ਮੈਂ ਤਾਂ ਬਾਈ ਕਾਰ ਘਰੋਂ ਧਵਾ ਕੇ ਲਿਆਇਆ ਹੈਗਾ, ਕਾਰ ਨਹੀਂ ਧਵਾਉਣੀ, ਤਾਂ ਉਹਦੇ ਤੁਸੀਂ ਪੈਸੇ ਲੈਸ ਕਰ ਦਿੰਦੇ ਹੋ ਕਾਰ ਵਾਸ਼ ਦੇ।
ਹਾਂ, ਪੈਸੇ ਲੈਸ ਕਰ ਕਾਰ ਵਾਸ਼ ਦੇ ਪੈਸੇ ਲੈਸ।
ਠੀਕ ਹੈ ਬਾਈ ਜੀ, ਐਡਰੈਸ ਇੱਕ ਵਾਰੀ ਤੇ ਤੁਹਾਡਾ ਮਾੜਾ ਜਿਹਾ ਟੈਲੀਫੋਨ ਨੰਬਰ ਵੀ ਬੋਲ ਕੇ ਦੱਸ ਦਿਓ। ਇੱਧਰ ਨੂੰ ਸਾਡੇ ਤਾਂ ਬਾਹਲੇ ਮਾਲਵੇ ਵਾਲੇ ਬਹੁਤ ਆਉਂਦੇ ਆ ਬਾਈ, ਤੇ ਸਾਨੂੰ ਨਾ ਚੰਗਾ ਖਾਣਾ ਵੀ ਕਿਤੋਂ ਐ ਵਧੀਆ ਨਹੀਂ ਮਿਲਦਾ, ਸਾਫ਼ ਸੁਥਰਾ ਮਾਹੌਲ, ਪਲੀਜ਼ ਬੋਲੇ।
ਵੀਰ ਜੀ ਮੇਰੀ ਮੇਰੀਆਂ ਵੀਰ ਜੀ ਦੋ ਤਿੰਨ ਚੀਜ਼ਾਂ ਜੀ।
ਮੈਂ ਹੋਟਲ ਦੇ ਲਾਈਨ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਪੰਜਾਬੀ ਮੁੰਡੇ ਆ ਨਾ ਜੀ, ਟ੍ਰੇਨਡ ਆਪਦੇ ਹੀ ਕਰਦਾ ਪਿਆ ਜੀ।
ਹਾਂਜੀ
ਆਪਣੇ ਲੋਕਾਂ ਨੂੰ ਸਿਰਫ ਇੱਕ ਹੋ ਗਿਆ ਵਾ ਕਿ ਉੱਥੇ ਨੇਪਾਲੀ ਹੈਗੇ ਆ, ਗੜਵਾਲੀ ਹੈਗੇ, ਅਸੀਂ ਉਹਨਾਂ ਤੋਂ ਖਾਣਾ ਖਾਣਾ। ਆਪਾਂ ਇਹਨਾਂ ਚੀਜ਼ਾਂ ਤੋਂ ਪਹਿਲਾਂ ਤਾਂ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲੀਏ, ਜਿਹੜਾ ਆਪਣਾ ਭਾਈਚਾਰਾ ਉਹਨੂੰ ਕਾਇਮ ਕਰੀਏ। ਆਪਾਂ ਨੂੰ ਆਪਣੇ ਭਾਈਚਾਰੇ ਲਈ ਸਿਰਫ ਇੱਕ ਨਸ਼ਾ ਵੇਖਣਾ ਪੈਣਾ, ਇੱਕ ਨੇਲ ਵੇਖਣੇ ਪੈਣੇ।
ਜੀ ਬਾਈ, ਜੀ ਬਾਈ,
ਸਟਾਫ ਦੇ ਵਿੱਚ ਮੈਂ ਲੇਡੀਜ਼ ਕਿਉਂ ਰੱਖਦਾ ਪਿਆ ਮੈਂ? ਲੇਡੀਜ਼ ਦੀ ਆਪਾਂ ਨੂੰ ਸਿਰਫ ਇੱਕ ਨੇਲ ਚੈੱਕ ਕਰਨੇ ਪੈਣੇ ਆ, ਹੋਰ ਕੁਝ ਨਹੀਂ।
ਜੀ ਜੀ
ਦੋ ਤਿੰਨ ਚੀਜ਼ਾਂ ਵੀ, ਇੱਕ ਜਿਹੜੀ ਦਰਬਾਰ ਸਾਹਿਬ ਦੀ ਜਿਹੜੀ ਜਿੰਨੀ ਵੀ ਸੰਗਤ ਦਰਬਾਰ ਸਾਹਿਬ ਦੀ ਆ, ਬਿਆਸ ਦੀ ਆ, ਕੋਈ ਵੀ ਸੰਗਤ ਆ, ਉਹਦੀ ਜਿੰਨੀ ਵੀ ਇੱਜ਼ਤ ਕੀਤੀ ਜਾਂਦੀ ਆ ਵੱਧ ਤੋਂ ਵੱਧ ਕਰੋ। ਪਰਮਾਤਮਾ ਕਿਸੇ ਚੀਜ਼ ਦਾ ਘਾਟਾ ਨਹੀਂ ਛੱਡਦਾ, ਸਭ ਕੁਝ ਵਾਧੂ ਹੈ।
ਜੀ ਬਾਈ,
ਤੀਜੀ ਚੀਜ਼ ਇਹ ਹੈ ਕਿ ਐਤਵਾਰ ਨੂੰ ਟਾਹਲਾ ਸਾਹਿਬ ਸੰਗਤ ਜਾਂਦੀ, ਸ਼ਹੀਦਾਂ ਸਾਹਿਬ ਜਾਂਦੀ ਆ, ਬਿਆਸ ਜਾਂਦੀ ਆ।
ਹਾਂਜੀ,
ਤੜਕੇ ਸਵੇਰੇ ਮੇਰੇ ਨੂੰ ਪੰਜ ਬੱਸਾਂ ਰੁਕ ਜਾਣ, ਦਸ ਰੁਕ ਜਾਣ, ਦੋ ਰੁਕ ਜਾਣ, ਉਹਨਾਂ ਦਾ ਜੋ ਵੀ ਛਕਣਾ ਉਹਨਾਂ ਦਾ ਫ੍ਰੀ ਹੈ ਜੀ, ਜੋ ਵੀ ਛਕਣਾ ਉਹਨਾਂ ਨੇ ਬਿਲਕੁਲ।
ਠੀਕ ਹੈ ਬਾਈ।
ਜਿਹੜੇ ਪੈਦਲ ਯਾਤਰਾ ਦਾ ਜੋ ਵੀ ਉਹਨਾਂ ਛਕਣਾ ਵਾ ਉਹ ਬਿਲਕੁਲ, ਪੈਦਲ ਯਾਤਰਾ ਵਾਲੇ ਕਦੋਂ ਵੀ ਆਉਣ, ਹਨੇਰੇ ਆਉਣ, ਸਵੇਰੇ ਆਉਣ, ਚੌਵੀ ਘੰਟੇ ਹੋਟਲ ਖੁੱਲ੍ਹਾ ਵਾ, ਬਿਲਕੁਲ ਫ੍ਰੀ ਆ ਉਹਨਾਂ ਨੂੰ। ਜਿਹੜੇ ਹਨੇਰਾ, ਜਿਹਨਾਂ ਨੂੰ ਹਨੇਰਾ ਹੁੰਦਾ ਵਾ, ਉਹਨਾਂ ਦੀ ਰੂਮ ਸੁਵਿਧਾ ਵੀ ਬਿਲਕੁਲ ਫ੍ਰੀ ਆ।
ਬਾਈ ਜੀ ਨੋਟ ਕਰ ਲਓ ਜਿਹੜੀਆਂ ਮੇਨ ਗੱਲਾਂ ਸੀ ਇਹਨਾਂ 'ਚੋਂ ਜਿਹੜੀ ਸਾਰਿਆਂ ਨਾਲੋਂ ਚੰਗੀ ਗੱਲ ਹੈ, ਕੋਈ ਗੱਲ ਨਹੀਂ ਬਾਈ ਜੀ, ਨੰਬਰ ਵੀ ਕਰ ਲਈ।
ਨੰਬਰ ਦੱਸ ਦੇ। ਹਾਂਜੀ, ਨੰਬਰ। ਹਾਂਜੀ,
ਮੇਨ ਗੱਲ ਜਿਹੜੀ ਸਾਹਮਣੇ ਇਹ ਆਈ ਹੈ ਬਾਈ ਜੀ, ਆਪਾਂ ਹਮੇਸ਼ਾ ਕਹੀ ਜਾਂਦੇ ਵੀ ਪ੍ਰਵਾਸੀ ਬੰਦੇ ਆਏ ਹੋਗੇ ਜੀ, ਇੱਥੇ ਪੰਜਾਬ ਤੇ ਕਬਜ਼ਾ ਹੋ ਗਿਆ, ਇਹੋ ਜਿਹਾ ਕੁਝ ਨਹੀਂ। ਬਾਈ ਵਰਗੇ ਵੀ ਬੈਠੇ ਆ, ਜ਼ਿਮੀਂਦਾਰ ਭਰਾ ਹੈ ਬਾਈ ਜੀ, ਮਨਜੀਤ ਸਿੰਘ ਇਹਨਾਂ ਦਾ ਨਾਮ ਹੈ। ਇਹਨਾਂ ਨੇ ਸਾਰੇ ਪੰਜਾਬੀ ਮੁੰਡਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ। ਮੋਸਟਲੀ ਇੱਥੇ ਨਾਲ ਦੇ ਪਿੰਡਾਂ ਤੋਂ ਬੀਬੀਆਂ ਵੀ ਇੱਥੇ ਕੰਮ ਕਰਨ ਲਈ ਆਉਂਦੀਆਂ ਨੇ। ਪੂਰਾ ਸਾਫ਼ ਸਫਾਈ ਦਾ ਖਿਆਲ। ਇਹ ਨਹੀਂ ਬਾਈ ਤੁਸੀਂ ਜਾਂਦੇ ਹੋ ਢਾਬੇ ਦੇ ਅੰਦਰੋਂ ਰਸੋਈ ਚੋਂ ਚੀਜ਼ ਬਣ ਕੇ ਆਉਂਦੀ ਹੈ, ਉੱਥੇ ਭਈਏ ਰੱਖੇ ਆ, ਉੱਥੇ ਥੁੱਕੀ ਜਾਂਦੇ ਆ, ਉਹਨਾਂ ਦਾ ਪਾਣ ਪੂਣ ਖਾਣ ਦਾ ਆਪਾਂ ਨੂੰ ਪਤਾ ਬਾਈ, ਬੀੜੀਆਂ ਸਿਗਰਟਾਂ ਉਹਨਾਂ ਦਾ ਆਮ ਗੱਲ ਆ।
ਬਸ ਬਸ ਜੀ, ਸਿਰਫ ਇਸ ਚੀਜ਼ ਤੋਂ ਬਾਹਰ ਨਿਕਲੇ ਆਪਾਂ ਜੀ।
ਹਾਂਜੀ ਹਾਂਜੀ,
ਮੇਰੀ ਕੋਸ਼ਿਸ਼ ਇਹੀ ਹੈ ਕਿ ਜਿੰਨਾ ਵੀ ਆਪਣੇ ਲੋਕੀ ਕਹਿੰਦੇ ਨੇ ਪੰਜਾਬ 'ਚ ਰੁਜ਼ਗਾਰ ਨਹੀਂ ਹੈਗਾ, ਹੈਗਾ, ਬੰਦਾ ਕਰਨ ਵਾਲਾ ਚਾਹੀਦਾ। ਪੰਜਾਬ 'ਚ ਸਾਰਾ ਕੁਝ ਵਾਧੂ ਵਾ, ਕਰਨ ਦਾ ਹੁਨਰ ਚਾਹੀਦਾ ਆਪਣੇ 'ਚ। ਆਪਾਂ ਕਰਨਾ ਕਿਵੇਂ ਆ ਕੰਮ ਨੂੰ, ਆਪਾਂ ਕਸਟਮਰ ਵਾਲੇ ਖਿੱਚ ਕਿਵੇਂ ਬਣਨਾ ਵਾ, ਇਹ ਆਪਣੇ ਤੇ ਡਿਪੈਂਡ ਕਰਦਾ।
ਬਸ ਬਾਈ ਥੋੜਾ ਜਿਹਾ ਐਡਰੈਸ ਕਲੀਅਰ ਕਰ ਦਿਓ, ਵੈਸੇ ਮੈਂ ਦੱਸਤਾ ਸੀ ਵੀ ਇਹ ਕਿੱਥੇ ਲੋਕੇਸ਼ਨ ਕੀ ਹੈ ਜੀ ਆਪਣੀ।
ਵੀਰੇ ਹਰੀਕੇ ਦੇ ਲਾਗੇ ਪਿੰਡ ਮਰਾਣਾ, ਹਰੀਕੇ ਤੋਂ ਤਿੰਨ ਕਿਲੋਮੀਟਰ ਜਦੋਂ ਆਪਾਂ ਬਠਿੰਡਾ ਹਾਈਵੇ ਤੇ ਆਉਂਦੇ ਆ, ਭਰਾਵਾਂ ਦੀ ਹਵੇਲੀ ਨਾਂ ਤੇ ਇਹਦਾ ਐਡਰੈਸ ਹੈ ਜੀ।
ਹਾਂਜੀ ਹਾਂਜੀ,
ਮੇਨ ਮਰਾਣਾ, ਹਰੀਕੇ ਤੋਂ ਤਿੰਨ ਕਿਲੋਮੀਟਰ ਦੂਰੀ ਤੇ, ਅੰਮ੍ਰਿਤਸਰ ਰੋਡ ਤੇ,
ਜਦੋਂ ਬਈ ਅੰਮ੍ਰਿਤਸਰ ਨੂੰ ਜਾਂਦੇ ਆ ਤੇ ਆਪਣੇ ਸਿੱਧੇ ਪਾਸੇ ਹੀ ਆਉਂਦਾ, ਜਿਹੜੇ ਪਾਸੇ ਆਪਾਂ ਕਾਰ ਲੈ ਕੇ ਜਾ ਰਹੇ ਆ ਉਸੇ ਹੀ ਹੱਥ ਹੈ। ਬਹੁਤ ਵਧੀਆ ਮਾਹੌਲ ਹੈ, ਬਾਈ ਹੋਰਾਂ ਕੋਲੇ ਜ਼ਰੂਰ ਆਓ।
ਮਰਾਣਾ ਥੋੜਾ ਜਿਹਾ ਅੱਗੇ ਆ ਜਾਂ ਪਿੱਛੇ?
ਠੀਕ ਹੈ, ਮਰਾਣੇ ਪਿੰਡ ਤੋਂ ਪਹਿਲੇ ਬਸ ਹਰੀਕੇ ਨਿਕਲਦੇ ਸਾਰ ਨੇੜੇ ਹੀ ਹੈ ਜੀ, ਕੋਈ ਬਾਹਲਾ ਨਹੀਂ।
ਮਰਾਣੇ ਪਿੰਡ ਹਰੀਕੇ ਨਿਕਲਦੇ ਸਾਨੂੰ। ਹਾਂਜੀ
ਤੇ ਵੱਡੀ ਗੱਲ ਹੁੰਦੀ ਹੈ ਬਾਈ ਜੀ, ਕਦੇ ਤੁਸੀਂ ਪੈਲਸ ਬੁੱਕ ਕਰਨ ਜਾਂਦੇ ਹੋ, ਕਿਸੇ ਰੈਸਟੋਰੈਂਟ ਤੇ ਰੁਕਦੇ ਹੋ, ਪੰਪ ਤੇ ਰੁਕਦੇ ਹੋ, ਤਾਂ ਜ਼ਿਆਦਾ ਜਿਹੜਾ ਪਤਾ ਲੱਗਦਾ ਹੁੰਦਾ ਵਾਸ਼ਰੂਮਾਂ ਤੋਂ ਲੱਗਦਾ ਹੁੰਦਾ।
ਜੀ,
ਇੰਨੀ ਜ਼ਿਆਦਾ ਸਾਫ਼ ਸਫਾਈ ਹੈ ਇੱਥੇ ਬਾਈ ਜੀ, ਤੁਸੀਂ ਆ ਕੇ ਦੇਖੋਗੇ, ਤੁਸੀਂ ਯਕੀਨ ਮੰਨਿਓ ਇਸ ਗੱਲ ਦਾ ਵੀ ਬਹੁਤ ਵਧੀਆ ਮਾਹੌਲ ਮਿਲੂਗਾ। ਬਾਈ ਹੋਰਿਆਂ ਦਾ ਵੈਸੇ ਸੁਭਾਅ ਵੀ ਬਹੁਤ ਮਲਾਪੜਾ ਹੈ, ਕੋਈ ਵੀ ਆਉਂਦਾ, ਕੋਈ ਵੈਸੇ ਕੋਈ ਦੁੱਖ ਤਕਲੀਫ ਵਾਲਾ ਆ ਗਿਆ ਤਾਂ ਕੋਈ ਰੋਟੀ ਦਾ ਐਡਾ ਨਹੀਂ ਤੁਸੀਂ ਟੈਨਸ਼ਨ ਲੈਣੀ ਵੀ ਸਾਡੇ ਕੋਲ ਇੰਨੇ ਪੈਸੇ ਹੈਗੇ ਤਾਂ ਹੀ ਖਾ ਸਕਦੇ ਹੋ।
ਕੋਈ ਇਹੋ ਜਿਹਾ ਪੈਸੇ ਵਾਲਾ ਮਸਲਾ ਹੀ ਕੋਈ ਨਹੀਂ ਵੀਰੇ, ਪਿਆਰ ਆ ਸਭ ਤੋਂ ਵੱਡੀ ਚੀਜ਼। ਹਨੇਰੇ ਸਵੇਰੇ ਕਿਸੇ ਨੂੰ ਮੁਸ਼ਕਲ ਬਣਦੀ ਆ, ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, double nine one four six eight five seven eight five, ਨੜਿਨਵੇਂ ਇੱਕ ਛਿਆਲੀ ਪਚਾਸੀ ਸੱਤ ਪਚਾਸੀ। ਕਿਸੇ ਤਰ੍ਹਾਂ ਦੀ ਵੀ ਹਨੇਰੇ ਸਵੇਰੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ, ਦਸ ਪੰਦਰਾਂ ਕਿਲੋਮੀਟਰ ਏਰੀਏ ਦੇ ਵਿੱਚ ਕੋਈ ਦਰਬਾਰ ਸਾਹਿਬ ਜਾਣ ਵਾਲਾ, ਕਿਤੇ ਵੀ ਜਾਣ ਵਾਲਾ ਵਾ, ਇਸ ਨੰਬਰ 'ਤੇ ਫੋਨ ਕਰਦੇ, ਮਗਰ ਜਾ ਕੇ ਉਹਦੀ ਹਾਲ ਚਾਲ ਵੀ ਪੁੱਛਾਂਗੇ, ਜਿੱਦਾਂ ਦੀ ਉਹਨੂੰ ਲੋੜ ਹੋਊਗੀ, ਨੀਡ ਹੋਊਗੀ, ਉਹਦੀ ਪੂਰੀ ਵੀ ਕਰਾਂਗੇ।
ਠੀਕ ਆ ਬਾਈ ਜੀ, ਦਿਓ ਸਾਥ ਤੇ ਸਾਰੇ ਬੰਦੇ ਵੀਡੀਓ ਨੂੰ ਕਰ ਦਿਓ ਸ਼ੇਅਰ, ਇਹੋ ਜਿਹੇ ਪੰਜਾਬੀ ਭਰਾਵਾਂ ਨੂੰ ਪ੍ਰਮੋਟ ਕਰਿਆ ਕਰੋ ਬਾਈ ਜੀ। ਠੀਕ ਹੈ, ਬਣੇ ਰਹੋ Brar farming sehna khera ਦੇ ਨਾਲ। ਅਗਲੀ ਵੀਡੀਓ 'ਚ ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਬਾਈ।